ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਗੁੱਡ ਮਾਰਨਿੰਗ। ਕਿੱਦਾਂ ਹੋ? ਠੀਕ ਠਾਕ ਹੋ? ਸੋ ਅੱਜ ਦੀ ਜਿਹੜੀ ਆਪਣੀ ਰਾਈਡ ਹੈ, ਇਹ ਕਾਫੀ ਲੰਬੀ ਹੋਣ ਵਾਲੀ ਹੈ, ਕਿਉਂਕਿ ਅੱਜ ਅਸੀਂ ਜਾ ਰਹੇ ਹਾਂ ਉੱਤਰਾਖੰਡ ਰਿਸ਼ੀਕੇਸ਼। ਚਾਰ ਸੌ ਤੇ ਸੈਂਤੀ ਕਿਲੋਮੀਟਰ ਦੀ ਆਪਣੀ ਰਾਈਡ ਹੈ। ਸੋ ਤਿਆਰ ਹੋ ਗਏ ਆ, ਆਓ ਦਿਖਾਉਣੇ ਅੱਗੇ ਦਾ ਮਾਹੌਲ। ਲਓ ਜੀ, ਹੈਲਮਟ ਪਿਆ ਆਪਣਾ, ਗਲਾਊਜ਼ ਹੈਲਮਟ ਚੱਕ ਲਈਏ। ਲਓ ਜੀ, ਵਾਹ ਜੀ ਵਾਹ। ਇੱਧਰ ਮਾਤਾ ਨੇ ਪਰੌਂਠੇ ਪਰੌਂਠੇ ਬਣਾਤੇ, ਆਪਣੇ ਵਾਸਤੇ ਪੈਕ ਕਰ ਲਏ। ਗੱਡੀ ਆਪਣੀ ਤਿਆਰ ਹੈ। ਸਮਾਨ ਆਪਾਂ ਨੇ ਟੋਟਲ ਅੱਜ ਤੀਰੀ ਚੱਕ ਲਿਆ, ਖਾਣ ਪੀਣ ਵਾਲਾ ਸਮਾਨ, ਹੋਰ ਰਾਸ਼ਨ ਪਾਣੀ ਸਾਰਾ ਬੰਨ੍ਹ ਲਿਆ ਨਾਲ, ਕੱਪੜੇ ਲੀੜੇ ਥੋੜ੍ਹੇ ਸਰਦੀਆਂ ਵਾਲੇ ਵੀ ਲੈ ਲਏ। ਇੱਧਰ ਸਾਡੇ ਬੰਦੇ ਮੋਟਰਸਾਈਕਲ ਸਾਫ਼ ਕਰ ਰਹੇ ਆ। ਲਓ ਜੀ, ਅੱਜ ਇੱਕ ਕੇ ਟੀ ਐਮ ਹੈ ਦਵਿੰਦਰ ਵਾਲਾ। ਇੱਧਰ ਝਾਮਰੂ ਪਤਾ ਨਹੀਂ ਕੀ ਕਰੀ ਕੀ ਕਰੀ ਜਾਂਦਾ ਬਈ, ਹੈੱਡਫੋਨ ਲਾਈ ਜਾਂਦਾ। ਇੱਧਰ ਫੌਜੀ ਸਾਹਿਬ ਆਪਣੇ ਮੋਟਰਸਾਈਕਲ ਚਮਕਾ ਰਹੇ ਆ। ਆਹ ਲਓ ਜੀ, ਇੱਕ ਬੰਦਾ ਨਵਾਂ ਐਂਟਰ ਹੋ ਗਿਆ, ਦਵਿੰਦਰ। ਹੋਰ ਦਵਿੰਦਰ ਕਿਵੇਂ ਆ? ਲਓ ਜੀ, ਆਹ ਮੁੰਡਾ ਵੀ ਸਾਡੀ ਗਲੀ ਵਾਲਾ, ਤੂੰ ਵੀ ਚੱਲਣਾ ਹੈ? ਜਾਣਾ ਘੁੰਮਣ? ਦੇਖ ਲਾ, ਦੱਸ ਦੇ ਹੁਣ ਤਾਂ। ਉਹਦਾ ਸ਼ਰਮਾ ਗਿਆ। ਲਓ ਜੀ, ਮੋਟਰਸਾਈਕਲ ਚਮਕਾਇਆ ਜਾ ਰਿਹਾ। ਠੀਕ ਆ ਦੋਸਤੋ, ਫਿਰ ਨਿਕਲਣ ਲੱਗੇ ਆ ਤੇ ਰਾਸਤੇ 'ਚ ਮਿਲਦੇ ਆ ਤੁਹਾਨੂੰ ਕਿਤੇ। ਇੱਧਰ ਬਾਈ ਦੇ ਵੀ ਦਰਸ਼ਨ ਕਰ ਲਓ, ਬਾਈ ਦਰਵਾਜ਼ੇ ਕੋਲੇ ਖੜਾ ਦੇਖ ਰਿਹਾ ਕਰੀ ਕੀ ਜਾਂਦੇ ਆ ਇਹ। ਹੋਰ ਬਾਈ ਠੀਕ ਹੈ? ਓਕੇ, thank you. ਠੀਕ ਹੈ ਜੀ। ਮੰਮੀ ਖੜੀ ਆ ਪਾਣੀ ਦੀ ਗੜਵੀ ਹੱਥ 'ਚ ਲੈ ਕੇ। ਤੇ ਇੱਧਰ ਤਿਆਰ ਹੋ ਗਏ। ਆ ਇਹਨੂੰ ਘੁਮਾ ਲਓ ਮੂੰਹ। ਮੋਢਿਆਂ ਤੇ ਪਾਉਣਗੇ।
ਜੈ ਗਣੇਸ਼ ਬੋਲ ਗੰਗਾ ਮਈਆ ਕੀ ਜੈ।
ਮੇਰੇ ਹੁਣ ਹੈਲਮਟ ਪਾਇਆ ਹੋਇਆ।
ਹੁਣ ਬਸ ਇਹ ਖਾਣਾ ਹੀ
ਆਉਂਗਾ ਜੀ, ਹੈਲਮਟ ਪਾਏ ਹੋਏ ਆ ਤੁਹਾਡੇ ਨੇ।
ਜੈ।
ਓ ਹੋ ਹੋ, ਬਾਈ ਵੀ ਇਧਰ ਪੱਠੇ ਪੁੱਠੇ ਲੱਦ ਰਹੇ ਆ। ਹੈਲਮਟ ਪਾ ਕੇ ਤਾਂ ਖਾਣਾ ਹੀ ਬਹੁਤ ਔਖਾ।
ਮਸਾਂ ਫਸਦਾ।
ਬੋਲ ਗੰਗਾ ਮਈਆ ਕੀ।
ਕੀ ਜੈ। ਚਲੋ ਜੀ। ਤਾਂ ਹਾਂਜੀ ਦੋਸਤੋ, ਇੱਥੋਂ ਆਪਾਂ ਮੁੜਾਂਗੇ ਲੈਫਟ, ਕਿਉਂਕਿ ਅੱਜ ਆਪਾਂ ਉਸ ਰਸਤੇ ਤੋਂ ਜਾ ਰਹੇ ਹਾਂ ਜਿਹੜੇ ਰਸਤੇ ਤੋਂ ਆਪਾਂ ਕਦੇ ਵੀ ਨਹੀਂ ਜਾਂਦੇ, ਕਿਉਂਕਿ ਇਹ ਰਸਤਾ ਬਹੁਤ ਜ਼ਿਆਦਾ ਖਰਾਬ ਤੇ ਟੁੱਟਿਆ ਹੋਇਆ। ਸੋ ਆਪਾਂ ਅੱਜ ਗੋਨਿਆਣਾ ਹੋ ਕੇ ਜਾਵਾਂਗੇ, ਇੱਥੋਂ ਚੰਦਭਾਨ, ਗੋਨਿਆਣਾ ਤੇ ਬਠਿੰਡਾ। ਅੱਗੇ ਆਪਾਂ ਜਾਂਦੇ ਸੀ ਬਾਜਾ ਹੋ ਕੇ ਨੈਸ਼ਨਲ ਹਾਈਵੇ ਤੋਂ। ਸੋ ਰੋਡ ਤਾਂ ਖਰਾਬ ਆ, ਪਰ ਮੁੰਡੇ ਕਹਿੰਦੇ ਬਾਈ ਇੱਧਰ ਦੀ ਨੇੜੇ ਆ, ਇੱਧਰ ਦੀ ਚੱਲਦੇ ਆ, ਛੇਤੀ ਪਹੁੰਚ ਜਾਂਗੇ। ਮੈਂ ਕਿਹਾ ਚਲੋ ਆਫ ਰੋਡਿੰਗ ਕਰ ਲਾਂਗੇ ਥੋੜ੍ਹੀ ਜਿਹੀ। ਲਓ ਜੀ, ਆਫ ਰੋਡਿੰਗ ਤਾਂ ਹੋ ਹੀ ਗਈ ਸ਼ੁਰੂ। ਜੈਤੋ ਤੋਂ ਬਾਹਰ ਜਾ ਰਹੇ ਹਾਂ। ਲਓ ਆਹ ਦੇਖੋ, ਸੜਕਾਂ ਦਾ ਹਾਲ ਥੋੜ੍ਹਾ ਜਿਹਾ ਮਾੜਾ, ਬਣ ਜਾਣਗੀਆਂ ਹੌਲੀ ਹੌਲੀ ਸਮੇਂ ਦੇ ਹਿਸਾਬ ਨਾਲ। ਇਹ ਵੀ ਚੱਲਿਆ ਹੋਇਆ ਕੰਮ ਇਹਨਾਂ ਦਾ ਵੀ। ਤਾਂ ਜੈਤੋ ਤੋਂ ਬਾਹਰ ਜਾਂਦੇ ਹੋਏ ਅੱਗੇ ਗੋਨਿਆਣਾ ਆਊਗਾ, ਗੋਨਿਆਣਾ ਤੋਂ ਬਾਅਦ ਫਿਰ ਬਠਿੰਡਾ ਤੇ ਫਿਰ ਸਿੱਧਾ ਆਪਣਾ ਚੰਡੀਗੜ੍ਹ। ਲਓ ਜੀ, ਲਓ ਵੀ ਦੋਸਤੋ, ਆ ਗਿਆ ਗੋਨਿਆਣਾ। ਸੋ ਗੋਨਿਆਣੇ ਦਾ ਬਾਈਪਾਸ ਇੱਧਰ ਖੱਬੇ ਹੱਥ ਹਾਈਵੇ ਨੂੰ ਰੋਡ ਚੜ੍ਹਦਾ, ਪਰ ਇੱਧਰ ਦੀ ਆਪਾਂ ਜਾਵਾਂਗੇ ਨਹੀਂ, ਕਿਉਂਕਿ ਇੱਧਰ ਤਾਂ ਬਹੁਤ ਜ਼ਿਆਦਾ ਆਫ ਰੋਡਿੰਗ ਹੋ ਜਾਂਦੀ ਹੈ, ਬਹੁਤ ਜ਼ਿਆਦਾ ਰੋਡ ਟੁੱਟਿਆ ਹੋਇਆ। ਸੋ ਆਪਾਂ ਗੋਨਿਆਣੇ ਸ਼ਹਿਰ ਵਿੱਚ ਦੀ ਹੋ ਰਹੇ ਹਾਂ। ਇੱਧਰ ਆਪਣੇ ਵੱਡੇ ਵੱਡੇ ਮੋਟਰਸਾਈਕਲ ਆ, ਆਵਾਜ਼ਾਂ ਵੀ ਪੂਰੀਆਂ ਤਗੜੀਆਂ, ਹੂੰ ਹੂੰ ਕਰਦੀਆਂ ਤਾਂ ਭਰਾਵਾ। ਸੋ ਗੋਨਿਆਣਾ ਸ਼ਹਿਰ ਸ਼ੁਰੂ ਹੋ ਗਿਆ, ਦੇਖ ਲਓ ਦੋਸਤੋ। ਗੋਨਿਆਣਾ ਸ਼ਹਿਰ ਆ ਜਿਹੜਾ ਇਹ, ਇਹਨੂੰ ਮੰਡੀ ਕਹਿ ਦਿੰਦੇ ਆ, ਜ਼ਿਆਦਾਤਰ ਗੋਨਿਆਣਾ ਮੰਡੀ ਕਹਿੰਦੇ ਆ। ਹੁਣ ਤਾਂ ਇਹਦਾ ਨਾਮ ਬਦਲ ਕੇ ਭਾਈ ਜਗਤਾ ਜੀ ਟਿਕਾਣਾ ਗੋਨਿਆਣਾ ਮੰਡੀ ਕਰਤਾ ਹੈਗਾ। ਸਟੇਸ਼ਨ 'ਤੇ ਵੀ ਹੁਣ ਇਹੀ ਲਿਖਿਆ ਹੁੰਦਾ ਭਾਈ ਜਗਤਾ। ਅਤੇ ਇਹ ਅੰਮ੍ਰਿਤ ਮਾਨ ਦਾ ਵੀ ਪਿੰਡ ਹੈ ਗੋਨਿਆਣਾ, ਜਿਹਦੇ ਤੁਸੀਂ ਬਹੁਤ ਮਸ਼ਹੂਰ ਪੰਜਾਬੀ ਗਾਣੇ ਸੁਣੇ ਆ, ਪਊਏ ਜਿੱਡੇ ਕੱਦ ਵਾਲੀਏ, ਬਹੁਤ ਮਸ਼ਹੂਰ ਮਸ਼ਹੂਰ ਗਾਣੇ ਹੋਏ ਆ, ਕਾਫੀ ਘੈਂਟ ਗਾਣੇ ਗਾਏ ਆ ਅੰਮ੍ਰਿਤ ਮਾਨ ਨੇ। ਅੰਮ੍ਰਿਤ ਮਾਨ ਦਾ ਵੀ ਪਿੰਡ ਹੈ ਗੋਨਿਆਣਾ। ਇੱਥੋਂ ਹੁਣ ਆਪਾਂ ਅੱਗੇ ਖੱਬੇ ਮੁੜਾਂਗੇ, ਗੋਨਿਆਣਾ ਸ਼ਹਿਰ ਵਿੱਚ ਦੀ ਹੁੰਦੇ ਹੋਏ ਬਠਿੰਡੇ ਵਾਲੇ ਰੋਡ 'ਤੇ ਚੜਾਂਗੇ ਆਪਾਂ ਹਾਈਵੇ 'ਤੇ। ਇੱਕ ਗੱਲ ਹੋਰ ਦੱਸਦਾ ਦੋਸਤੋ, ਅੱਜ ਜਦੋਂ ਸਵੇਰੇ ਅਸੀਂ ਨਿਕਲੇ ਜੈਤੋ ਤੋਂ ਤਾਂ ਬੜੇ ਲੋਕ ਸਾਡੇ ਰਾਈਡਿੰਗ ਡਰੈਸ ਪਾਈ ਦੇਖ ਕੇ ਸਾਨੂੰ ਬੜੇ ਧਿਆਨ ਨਾਲ ਦੇਖਦੇ ਸੀ ਵੀ ਰਾਈਡਰ ਜਾ ਰਹੇ ਆ, ਨੰਗੇ ਕਿਤੇ ਘੁੰਮਣ ਚੱਲੇ ਆ ਮੋਟਰਸਾਈਕਲ ਵਾਲੇ। ਤਾਂ ਲੋਕਾਂ ਨੂੰ ਬੜਾ ਵਧੀਆ ਵੀ ਲੱਗਦਾ ਹੈ ਵੀ ਹੈ ਨਾ ਵੀ ਦੇਖੋ, ਕਿਉਂਕਿ ਸਾਡੇ ਇੱਧਰ ਪਿੰਡਾਂ ਵੱਲ ਘੱਟ ਹੀ ਨੇ। ਅੱਜ ਆਪਾਂ ਬਾਈ ਵੀ ਦੇਖ ਰਹੇ ਸੀਗੇ, ਪਿੰਡਾਂ ਵੱਲ ਘੱਟ ਹੀ ਨੇ ਸਾਡੇ ਇੱਧਰ ਦੇਖਦੇ ਨੇ ਜਿਹੜੇ, ਦੇਖਦੇ ਕਹਿ ਰਿਹਾ ਸੋਰੀ, ਰਾਈਡ ਕਰਨ ਜਾਂਦੇ ਨੇ ਜਿਹੜੇ। ਬਾਈ ਵੀ ਦੇਖ।
ਮੁੰਡਾ ਵੀ ਪੂਰੇ ਧਿਆਨ ਨਾਲ ਦੇਖ ਰਿਹਾ। ਸਾਰੇ ਜਣੇ ਜਿੱਥੋਂ ਵੀ ਅਸੀਂ ਲੰਘਦੇ ਹਾਂ, ਸਾਨੂੰ ਪੂਰੇ ਗੌਰ ਨਾਲ ਦੇਖਦੇ ਵੀ ਯਾਰ ਇਹ ਬੰਦੇ ਕੌਣ ਆ, ਕਿੱਥੇ ਜਾ ਰਹੇ ਆ ਇਹ। ਕੋਈ ਨਹੀਂ, ਜਦੋਂ ਆਪਣੇ ਵੀਡੀਓ ਉਹਨਾਂ ਤੱਕ ਪਹੁੰਚਣਗੀਆਂ ਤਾਂ ਜ਼ਰੂਰ ਦੇਖਣਗੇ, ਕਹਿਣਗੇ ਹਾਂ ਯਾਰ ਇਹਨਾਂ ਨੂੰ ਤਾਂ ਅਸੀਂ ਦੇਖਿਆ ਸੀ, ਸਾਡੇ ਕੋਲ ਦੀ ਟੱਪੇ ਸੀ। ਤਾਂ ਹੀ ਦੋਸਤੋ ਤੁਹਾਨੂੰ ਕਿਹਾ ਸਾਡੀਆਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਦੋਸਤਾਂ ਨਾਲ, ਲੋਕਾਂ ਤੱਕ ਪਹੁੰਚ ਸਕਣ। ਬਸ ਅਸੀਂ ਉੱਤਰਾਖੰਡ ਪਹੁੰਚ ਜਾਂਗੇ। ਹੈਗੀ ਆ ਪੰਜ ਛੇ ਘੰਟੇ ਦੀ ਡਰਾਈਵ ਸਾਡੀ ਅੱਜ, ਵੱਧ ਵੀ ਲੱਗ ਸਕਦਾ ਸੀ। ਪਹਿਲੀ ਵਾਰੀ ਆਪਾਂ ਏਡੀ ਲੰਬੀ ਰਾਈਡ 'ਤੇ ਜਾ ਰਹੇ ਹਾਂ। ਇੱਥੋਂ ਆਪਾਂ ਨੂੰ ਬਠਿੰਡੇ ਵਾਲੇ ਹਾਈਵੇ 'ਤੇ ਚੜ੍ਹਾਂਗੇ। ਨਜ਼ਾਰੇ ਦੇਖੋ ਦੋਸਤੋ। ਦੀਵਾਲੀ ਤਾਂ ਚਲੀ ਗਈ ਹੈ, ਪਰ ਅੱਜ ਵਿਸ਼ਵਕਰਮਾ ਡੇ ਹੈ। ਵਿਸ਼ਵਕਰਮਾ ਡੇ ਕਰਕੇ ਅੱਜ ਛੁੱਟੀ ਹੈ। ਮਿਸਤਰੀ ਵੀ ਸਾਰੇ ਅੱਜ ਛੁੱਟੀ 'ਤੇ ਨੇ। ਲਓ ਨੰਦੀ ਜੀ ਮਹਾਰਾਜ ਬੈਠੇ ਆ ਵਿਚਾਲੇ। ਸਰਕਾਰ ਨੂੰ ਕਰਨਾ ਚਾਹੀਦਾ ਕੋਈ ਹੱਲ, ਬਹੁਤ ਵਧੀਆ। ਗੋਨਿਆਣਾ ਹੋਰ ਆ ਗਏ ਨੰਦੀ ਜੀ ਆਪਣੇ। ਲਓ ਵੀ ਦੋਸਤੋ, ਗੋਨਿਆਣੇ 'ਚ ਥੋੜ੍ਹੀ ਜਿਹੀ ਆਫ ਰੋਡਿੰਗ ਕਰਾ ਦਈਏ ਤੁਹਾਨੂੰ। ਜੈਤੋ ਦੀਆਂ ਸੜਕਾਂ ਨਹੀਂ ਟੁੱਟੀਆਂ, ਸਾਰੇ ਕਿਤੇ ਹੀ ਬੁਰਾ ਹਾਲ ਹੈ। ਦੇਖੋ ਇੱਥੇ ਵੀ ਸੜਕ ਦਾ ਹਾਲ ਦੇਖੋ। ਉਹ ਅੱਗੇ ਦੀਪ ਬੱਸ ਜਾ ਰਹੀ ਹੈ ਧੂੜਾ ਪੱਟਦੀ ਹੋਈ। ਇੱਥੋਂ ਹੁਣ ਆਪਾਂ ਥੋੜ੍ਹਾ ਜਿਹਾ ਅੱਗੇ ਜਾ ਕੇ ਹਾਈਵੇ ਆ ਜਾਣਾ ਆਪਣਾ, ਫਿਰ ਆਪਾਂ ਧੂੜ ਮਿੱਟੀ ਤੋਂ ਸਾਰੀ ਚੀਜ਼ ਤੋਂ ਆਜ਼ਾਦ ਹੋ ਜਾਂਗੇ। ਲਓ ਦੇਖੋ ਜੀ, ਆਫ ਰੋਡਿੰਗ ਸ਼ੁਰੂ। ਆ ਵੱਜਦਾ ਮੋਟਰਸਾਈਕਲ। ਆਪਾਂ ਆਰਾਮ ਨਾਲ ਹੀ ਚੱਲਾਂਗੇ, ਕਿਉਂਕਿ ਇਹ ਵੱਟੇ ਜਿਹੜੇ ਹੁੰਦੇ ਆ ਬੜੇ ਖਤਰਨਾਕ ਹੁੰਦੇ ਆ, ਮੋਟਰਸਾਈਕਲ ਪਲਟਾ ਦਿੰਦੇ ਆ ਕਈ ਵਾਰੀ। ਲਓ ਉਹ ਆ ਗਿਆ ਸਾਹਮਣੇ ਆਪਣਾ ਹਾਈਵੇ। ਸੋ ਮਿੱਟੀ ਘੱਟੇ ਤੋਂ ਅਤੇ ਖਰਾਬ ਸੜਕ ਤੋਂ ਥੋੜ੍ਹੀ ਰਾਹਤ ਮਿਲੂਗੀ ਹੁਣ ਆਪਾਂ ਨੂੰ। ਲਓ ਤੇ ਧਿਆਨ ਨਾਲ ਸਪੀਡ ਬ੍ਰੇਕਰ ਆ ਗਏ, ਹੌਲੀ ਹੌਲੀ ਜਾਂਦੇ ਹੋਏ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ। ਹਾਈਵੇ ਤੇ ਚੜ੍ਹ ਗਏ ਹਾਂ। ਇੱਥੋਂ ਹੁਣ ਆਪਾਂ ਜਾਵਾਂਗੇ ਸਿੱਧਾ ਚੰਡੀਗੜ੍ਹ, ਚੰਡੀਗੜ੍ਹ ਨਹੀਂ ਸੋਰੀ, ਆਪਾਂ ਜਾਵਾਂਗੇ ਇੱਥੋਂ ਜੀਰਕਪੁਰ। ਇੱਥੋਂ ਆਪਾਂ ਰਾਜਪੁਰਾ, ਰਾਜਪੁਰੇ ਤੋਂ ਮੁੜਾਂਗੇ ਆਪਾਂ ਅੰਬਾਲੇ ਨੂੰ। ਉਹ ਲੰਘ ਗਿਆ ਜਵਾਨ ਆਪਣਾ, ਹੂੰ ਹੂੰ ਕਰਦਾ ਅੱਗੇ ਨੂੰ। ਦੋਸਤੋ ਠੀਕ ਹੈ ਫਿਰ ਦੋਸਤੋ, ਬਣੇ ਰਹੋ, ਦੇਖੀ ਚੱਲੋ ਸਾਡੀ ਵੀਡੀਓ, ਕਰਾਉਣੇ ਆ ਤੁਹਾਨੂੰ ਉੱਤਰਾਖੰਡ ਦੀ ਸੈਰ। Love you. ਲਓ ਜੀ ਦੋਸਤੋ, ਤੇਲ ਪਵਾ ਲਈਏ। ਤੇਲ ਕਾਫੀ ਥੋੜ੍ਹਾ ਸੀ ਮੇਰੇ ਮੋਟਰਸਾਈਕਲ 'ਚ, ਖਤਮ ਹੀ ਹੋ ਗਿਆ ਸੀ, ਰਿਜ਼ਰਵ 'ਚ ਲੱਗਿਆ ਵਾ ਸੀ। ਇੱਧਰ ਲਾਉਣੇ ਆ ਅੱਗੇ ਤੇਲ ਪਵਾਉਣੇ। ਹਾਂਜੀ, ਉਹ ਜਮਰੂ ਕਿਵੇਂ ਆ? ਠੀਕ ਹੈ। ਪਿੱਛੇ ਬੈਠਾ ਉਸਤਾਦ ਅੱਜ। ਤੇ ਤੇਲ ਪਵਾ ਲਈਏ, ਤੇਲ ਥੋੜ੍ਹਾ ਜਿਹਾ ਘੱਟ ਹੈ, ਫੁੱਲ ਕਰਾ ਲਈਏ ਟੈਂਕੀ। ਤੇ ਰਾਮਪੁਰੇ ਦੇ ਨੇੜੇ ਆ, ਭੁੱਚੋ ਵਾਲਾ ਟੋਲ ਪਲਾਜ਼ਾ ਕ੍ਰੋਸ ਕਰ ਆਏ ਹਾਂ ਅਸੀਂ, ਅੱਗੇ ਵੱਲ ਨੂੰ ਵੱਧਦੇ ਹੋਏ ਜਾ ਰਹੇ ਹਾਂ। ਠੀਕ ਹੈ ਦੋਸਤੋ, ਓਕੇ। ਲਓ ਜੀ, ਗੁਰਦੁਆਰਾ ਮਸਤੂਆਣਾ ਸਾਹਿਬ ਪਹੁੰਚ ਗਏ ਸੀਗੇ ਤੇ ਮੈਂ ਕਿਹਾ ਚਲੋ ਮੱਥਾ ਟੇਕ ਲਈਏ, ਕਿਉਂਕਿ ਰਸਤੇ 'ਚ ਹੀ ਪੈਂਦਾ। ਪਹਿਲੀ ਵਾਰੀ ਆਪਾਂ ਲੌਂਗ ਡਰਾਈਵ 'ਤੇ ਜਾ ਰਹੇ ਹਾਂ, ਤੋ ਬਾਬਿਆਂ ਦਾ ਆਸ਼ੀਰਵਾਦ ਲੈ ਲੈਣਾ ਚਾਹੀਦਾ। ਤੇ ਦੇਗ ਕਰਾਉਣੇ ਆ ਇੱਥੇ ਰੁਕ ਕੇ ਆਪਾਂ, ਨਾਲੇ ਮੁੰਡਿਆਂ ਨੂੰ ਦੇਗ ਖਵਾਉਣੇ ਆ ਤੇ ਫਿਰ ਅੱਗੇ ਗਾਂਹ ਵਧਾਂਗੇ।
ਰਾਮ ਲੈ ਜਨਮ ਜੈ ਜੀਉ ਹਮ ਦੀਨ ਤੇਰੀ ਸਰਣਾਈ। ਹਮ ਬਾਰਕ ਤੁਮ ਪਿਤਾ।
ਮੇਰੇ।
ਹਾਂਜੀ ਦੋਸਤੋ, ਤਾਂ ਗੁਰਦੁਆਰਾ ਸਾਹਿਬ ਡੇਰਾ ਮਸਤੂਆਣਾ ਸਾਹਿਬ ਪਹੁੰਚ ਗਏ ਆ।
ਜਨ ਨਾਨਕ ਵਖਤ ਮਿਲਾਏ। ਰਾਮਕਲੀ ਮਹਿਲਾ ਚੌਥਾ। ਹਰਿ ਕੈ ਪ੍ਰਕਾਸ਼ ਜਨ ਨੀਚੈ ਚਰਨ ਉਪਰ ਹਾਥ ਬਤਾਵੈ।
ਸੋ ਯਾਤਰਾ ਆਪਣੀ ਵਧੀਆ ਰਵੇ, ਦੇਗ ਕਰਾਉਣੇ ਆ, ਦੇਗ ਕਰਾ ਕੇ ਫਿਰ ਆਪਾਂ ਅੱਗੇ ਵੱਲ ਨੂੰ ਵਧਾਂਗੇ, ਬਾਬਾ ਮਿਹਰ ਕਰੇ।
ਗੁਰ ਪ੍ਰਸਾਦ ਸੋਈ ਪ੍ਰਭ ਪਾਵੈ, ਹਰਿ ਕਿਰਪਾ ਹਰਿ ਲਾਵੈ।
ਠੀਕ ਹੈ ਜੀ,
ਰਾਮ ਕੋ ਵੱਡੇ ਰੱਖੋ ਧਾਰੇ ਵੱਡੇ ਭਾਗ।
ਆਇਓ ਵੀ ਮੁੰਡਿਓ, ਦੇਗ ਲੈ ਲਓ।
ਵੱਡੇ ਜੇ ਵੱਡੇ ਭਾਗ ਹੋਵੈ ਤਾਂ ਜਪੀਐ ਹਰ ਭਵਜਲ ਪਾਰ ਉਤਾਰੇ। ਹਰ ਜਨ ਨਿਕਟ ਨਿਕਟ ਹਰ ਜਨ ਹਰ ਹਰ ਆਪੇ ਕੰਠ ਜਨ ਨਾਰੇ।
ਆਇਆ ਕੋਈ ਨੀ, ਚੱਲੀ ਜਾਂਦਾ।
ਨਹੀਂ, ਥੋੜਾ ਜਾਮ ਸੀ ਨਾ ਜ਼ਿਆਦਾ।
ਜਨ ਨਾਨਕ ਪਿਤਾ ਮਾਤਾ ਹੈ ਹਰ ਪ੍ਰਭ, ਹਮ ਬਾਰਕ ਹਰ ਪ੍ਰਤਪਾਰੇ। ਰਾਮਕਲੀ ਮਹਿਲਾ ਪੰਜਵਾਂ ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਗੁਣ ਵਿਚਾਰੋ ਕੋਈ।
ਉਹ ਸਾਹਮਣੇ ਆ।
ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ।
ਤੇਲ ਤਾਂ ਨਹੀਂ ਲੈਣਾ ਹੀ ਨਹੀਂ ਚਾਹੀਦਾ, ਲੈ ਲਾ ਹੋਰ।
ਮੇਰੇ ਮਨ ਸਤਿਗੁਰ ਸੇਵ ਸੁਖ ਹੋਈ, ਜੋ ਇਛ ਸੋਈ ਫਲ ਪਾਵਹੁ, ਫਿਰ ਦੁਖ ਨ ਵਿਆਪੈ ਕੋਈ। ਰਹਾਉ। ਚਾਰੇ ਭਾਂਡੈ ਸਾਜਿ ਵਾਜੈ ਅੰਤਰ ਜੋਤ ਸਮਾਈ। ਜੈਸਾ ਲਿਖਤ ਲਿਖਿਆ ਤੁਰ ਕਰਤੇ ਹਮ ਤੈਸੀ ਕਿਰਤ ਕਮਾਈ। ਤਤ ਥਾਪ ਕੀਆ ਸਭ ਸਭਨਾ ਹੋਵੈ ਅਣਤ ਜਾਣਾ। ਜਿਨ ਦੀਆ ਸੋ ਚਿਤ ਨ ਆਵੈ ਮੋ ਹੱਥ ਲਪਟਾਣਾ।
ਜਾਲਾ ਖੁੱਲ ਜੇ।
ਜਿਨ ਕੀਆ ਸੋਈ ਪ੍ਰਭ ਜਾਣੈ, ਹਰ ਕਾ ਮਹਿਲ ਅਪਾਰਾ। ਭਗਤ।
ਤਾਂ ਅਸੀਂ ਹੁਣ ਰਾਜਪੁਰੇ ਪਹੁੰਚ ਗਏ ਹਾਂ ਤੇ ਕੇ ਟੀ ਐਮ 'ਚ ਤੇਲ ਮੁੱਕ ਗਿਆ। ਮੈਂ ਕਿਹਾ ਚੱਲ ਵੀ ਮੁੰਡਿਆ, ਕੇ ਟੀ ਐਮ 'ਚ ਤੇਲ ਪਵਾ ਲਈਏ। ਤਾਂ ਰਾਜਪੁਰੇ ਤੋਂ ਹੁਣ ਇੱਥੋਂ ਤੇਲ ਪਵਾ ਕੇ ਫਿਰ ਅੱਗੇ ਆਪਾਂ ਅੰਬਾਲੇ ਵਾਲਾ ਰੋਡ ਫੜਾਂਗੇ। ਆਜੋ।
ਲਓ ਜੀ, ਫਲੈਗ ਝੂਲ ਰਿਹਾ ਰਾਜਪੁਰੇ ਸ਼ਹਿਰ ਦੇ ਵਿੱਚ। ਇੱਥੋਂ ਹੁਣ ਆਪਾਂ ਰਾਈਟ ਮੁੜਾਂਗੇ ਤੇ ਰਾਈਟ ਮੁੜ ਕੇ ਫਿਰ ਆਪਾਂ ਅੰਬਾਲੇ ਵਾਲਾ ਰੋਡ ਫੜਾਂਗੇ। ਉਹ ਦੇਖੀ ਬਾਈ ਕਿੱਧਰ ਆਈ ਜਾਂਦਾ ਯਾਰ, ਦੱਸ ਲੈ। ਇੱਕ ਤਾਂ ਬਹੁਤ ਲਹੂ ਪੀਂਦੇ ਯਾਰ ਜਿਹੜੇ ਬੈਟਰੀਆਂ ਵਾਲੇ ਰਿਕਸ਼ਿਆਂ ਵਾਲੇ ਆ ਨਾ, ਜਿੱਧਰ ਨੂੰ ਜੀਅ ਕਰਦਾ ਉੱਧਰ ਨੂੰ ਹੀ ਵਾੜ ਦਿੰਦੇ ਆ। ਮੂਹਰੇ ਕਰਤਾ ਸੀ ਦੱਸ। ਲਓ ਜੀ, ਇੱਥੋਂ ਸੱਜੇ ਮੁੜ ਕੇ ਆਪਾਂ ਹੁਣ ਅੰਬਾਲੇ ਵਾਲਾ ਰੋਡ ਫੜਾਂਗੇ। ਫਿਰ ਕਿਤੇ ਰਸਤੇ 'ਚ ਰੁਕਦੇ ਆ, ਮੁੰਡੇ ਵੀ ਕਦੋਂ ਦੇ ਕਹੀ ਜਾਂਦੇ ਭੁੱਖ ਲੱਗੀ ਜਾਂਦੇ, ਨਾਲੇ ਚਾਹ ਚੂਹ ਪੀਂਦੇ ਆ। ਆ ਜਾਓ ਜੀ, ਖਿੱਚਦੀ ਹੈ ਮੋਟਰਸਾਈਕਲ।